ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਦੀ ਵੀਡੀਓ 'ਚ Rhonda Byrne ਦੀ ਕਿਤਾਬ The Secret ਬਾਰੇ ਗੱਲ ਕਰਾਂਗੇ। ਜਿਹੜੀ The Secret ਕਿਤਾਬ ਹੈ, ਇਹ ਆਪਾਂ ਨੂੰ Law of attraction ਬਾਰੇ ਦੱਸਦੀ ਹੈ ਕਿ ਕਿਵੇਂ ਆਪਣੀ ਸਾਰਿਆਂ ਦੀ ਜ਼ਿੰਦਗੀ ਤੇ Law of attraction ਕੰਮ ਕਰਦਾ ਹੈ। ਕਿ ਜਿਹੜੀ ਆਪਣੀ ਪ੍ਰੈਜ਼ੈਂਟ ਜ਼ਿੰਦਗੀ ਹੈ, ਆਪਣੀ ਸਾਰਿਆਂ ਦੀ ਜ਼ਿੰਦਗੀ ਜਿਹੜੀ ਹੁਣ ਚੱਲ ਰਹੀ ਹੈ, ਭਾਵੇਂ ਕਿਸੇ ਦੀ ਸੌਖੀ ਹੈ ਭਾਵੇਂ ਔਖੀ ਹੈ, ਇਹ ਜ਼ਿੰਦਗੀ ਆਪਣੀ ਜਿਹੜੇ ਆਪਾਂ ਆਪਣੇ ਪਾਸਟ ਦੇ ਵਿੱਚ ਜਿਹੜੇ ਵਿਚਾਰ ਸੋਚੇ ਸੀ, ਜਿਹੜੀਆਂ ਚੀਜ਼ਾਂ ਆਪਣੇ ਮਾਈਂਡ 'ਚ ਆਈਆਂ ਸੀ, ਉਸੇ ਦਾ ਹੀ ਨਤੀਜਾ ਹੈ। ਜਿਵੇਂ ਦਾ ਆਪਾਂ ਸੋਚਿਆ ਸੀ ਉਹੇ ਜਿਹੀ ਆਪਾਂ ਬਣ ਗਏ ਤੇ ਉਹੋ ਜਿਹਾ ਹੀ ਆਪਾਂ ਨੂੰ ਮਿਲ ਗਿਆ। ਸੋ ਜਿਹੜਾ Law of attraction ਦਾ ਜਿਹੜਾ ਨਿਯਮ ਹੈ, ਇਹ ਸਾਰਿਆਂ ਦੀ ਜ਼ਿੰਦਗੀ ਤੇ ਕੰਮ ਕਰਦਾ ਹੈ, ਭਾਵੇਂ ਕੋਈ ਇਹਨੂੰ ਮੰਨੇ ਤੇ ਭਾਵੇਂ ਨਾ ਮੰਨੇ। ਇਹ ਕਿਤਾਬ ਕਹਿੰਦੀ ਹੈ ਕਿ ਤੁਸੀਂ ਕਦੇ ਸੋਚਿਆ ਵੀ ਜਿਹੜੀ ਦੁਨੀਆ ਦੀ ਦੌਲਤ ਦਾ ਬਹੁਤ ਵੱਡਾ ਹਿੱਸਾ ਹੈ ਉਹ ਕੁਛ ਕੁ ਲੋਕਾਂ ਕੋਲ ਹੀ ਕਿਉਂ ਹੈਗਾ? ਉਹ ਕਹਿੰਦੇ ਤਾਂ ਗਾ ਕਿਉਂਕਿ ਉਹਨਾਂ ਲੋਕਾਂ ਨੂੰ Law of attraction ਬਾਰੇ ਪਤਾ ਲੱਗ ਗਿਆ ਸੀ, ਉਹਨਾਂ ਨੂੰ ਇਸ ਰਹੱਸ ਬਾਰੇ ਪਤਾ ਲੱਗ ਗਿਆ ਸੀ ਤੇ ਉਹਨਾਂ ਨੇ ਉਵੇਂ ਹੀ ਸੋਚਣਾ ਸ਼ੁਰੂ ਕਰਤਾ ਸੀ। ਕਿਉਂਕਿ ਇਹ ਚੀਜ਼ ਨਾ ਆਪਾਂ ਆਪਣੇ ਆਲੇ ਦੁਆਲੇ ਆਮ ਵੀ ਦੇਖਦੇ ਹਾਂ ਕਿ ਜਿਹੜੇ ਬੰਦੇ ਹਰ ਵੇਲੇ ਮਰੂ ਮਰੂ ਕਰੀ ਜਾਂਦੇ ਰਹਿੰਦੇ ਆ ਨਾ, ਜਿਹੜੇ ਨੈਗੇਟਿਵ ਹੀ ਹੋਏ ਰਹਿੰਦੇ ਨੇ ਹਰ ਵੇਲੇ, ਉਹਨਾਂ ਨਾਲ ਉਹੋ ਜਿਹਾ ਕੁਛ ਹੀ ਵਾਪਰਦਾ ਜਾਂਦਾ ਜ਼ਿੰਦਗੀ 'ਚ। ਤੇ ਜਿਹੜੇ ਬੰਦੇ ਪੋਜ਼ੀਟਿਵ ਰਹਿਣ ਵਾਲੇ ਹੁੰਦੇ ਆ, ਚੜ੍ਹਦੀ ਕਲਾ 'ਚ ਰਹਿਣ ਵਾਲੇ ਹੁੰਦੇ ਆ, ਉਹਨਾਂ ਨਾਲ ਉਹੋ ਜਿਹਾ ਕੁਛ ਵਾਪਰਦਾ ਹੈ। ਕਹਿਣ ਦਾ ਮਤਲਬ ਜਿਵੇਂ ਦਾ ਬੰਦਾ ਹੁੰਦਾ ਹੈ, ਜਿਵੇਂ ਦੀ ਉਹਦੀ ਸੋਚ ਹੁੰਦੀ ਹੈ, ਉਹਦੇ ਕੰਨੀ ਉਹੋ ਜਿਹੀਆਂ ਚੀਜ਼ਾਂ ਅਟਰੈਕਟ ਹੁੰਦੀਆਂ ਨੇਗੀਆਂ। ਜਿਵੇਂ ਇਹ ਕਿਤਾਬ ਕਹਿੰਦੀ ਹੈ ਕਿ ਮੰਨ ਲਓ ਕੋਈ ਬੰਦਾ ਅਮੀਰ ਬਣ ਗਿਆ, ਤਾਂ ਕਹਿੰਦੇ ਉਹ ਤਾਂ ਬਣ ਗਿਆ ਵੀ ਉਹਨੇ ਆਪਦੇ ਦਿਮਾਗ ਦੇ ਵਿੱਚ ਦੌਲਤ ਸੰਬੰਧੀ ਵਿਚਾਰ ਲਿਆਂਦੇ ਸੀ, ਉਹਨੇ ਦੌਲਤ ਬਾਰੇ ਸੋਚਿਆ ਸੀ। ਤੇ ਜੇ ਇਦੋਂ ਬਾਅਦ ਉਹਦੇ ਕੋਲ ਦੌਲਤ ਚਲੀ ਗਈ, ਉਹ ਤਾਂ ਚਲੀ ਗਈ, ਕਹਿੰਦੇ ਉਹਦੇ ਮਾਈਂਡ ਦੇ ਵਿੱਚ ਇਹ ਵਿਚਾਰ ਵੀ ਆਏ ਹੋਣਗੇ ਕਿ ਮੈਂ ਕਿਤੇ ਦੁਬਾਰੇ ਤੋਂ ਗਰੀਬ ਨਾ ਹੋ ਜਾਵਾਂ, ਜਿਹੜੀ ਮੇਰੀ ਦੌਲਤ ਹੈ ਇਹ ਮੇਰੇ ਹੱਥੋਂ ਨਾ ਵਗ ਜੇ, ਤੇ ਉਹ ਸੱਚੀਓ ਵਗ ਗਈ। ਤੇ ਇਦੋਂ ਬਾਅਦ ਫੇਰ ਉਹ ਪੋਜ਼ੀਟਿਵ ਹੋਇਆ ਤੇ ਉਹ ਫੇਰ ਦੁਬਾਰੇ ਤੋਂ ਅਮੀਰ ਹੋ ਗਿਆ। ਤਾਂ ਕਰਕੇ ਜਿਹੜਾ Law of attraction ਹੈ, ਇਹ ਸਾਰਿਆਂ ਦੀ ਜ਼ਿੰਦਗੀ ਤੇ ਹਰ ਜਗ੍ਹਾ ਕੰਮ ਕਰਦਾ, ਭਾਵੇਂ ਆਪਾਂ ਕਿਸੇ ਵੀ ਕੰਟਰੀ 'ਚ ਰਹਿ ਰਹੇ ਹਾਂ। ਕਿਉਂਕਿ ਆਪਣੇ ਨਾ ਵਿਚਾਰਾਂ ਦੀ ਇੱਕ ਫਰੀਕੁਐਂਸੀ ਹੁੰਦੀ ਹੈ, ਆਪਾਂ ਜਿਵੇਂ ਦਾ ਆਪਾਂ ਸੋਚਦੇ ਹਾਂ ਉਹੇ ਜਿਹੀ ਜਿਹੜੀ ਫਰੀਕੁਐਂਸੀ ਆਪਾਂ ਬ੍ਰਹਿਮੰਡ 'ਚ ਭੇਜਦੇ ਹਾਂ, ਜਿਹੜਾ ਬ੍ਰਹਿਮੰਡ ਹੈ ਉਹੀ ਆਪਾਂ ਨੂੰ ਵਾਪਸ ਦਿੰਦਾ ਉਹ ਚੀਜ਼। The Secret ਇਹ ਦੱਸਦੀ ਹੈ ਜਿਹੜਾ Law of attraction ਹੈ, ਇਹਦੇ ਵਿੱਚ ਤਿੰਨ ਚੀਜ਼ਾਂ ਆ ਜਾਂਦੀਆਂ ਨੇ। ਪਹਿਲਾ ਆ ਜਾਂਦਾ ਆਸਕ, ਮੰਗਣਾ। ਦੂਜਾ ਆ ਜਾਂਦਾ ਬਲੀਵ, ਵਿਸ਼ਵਾਸ ਕਰਨਾ ਕਿ ਉਹ ਚੀਜ਼ ਮੈਨੂੰ ਮਿਲ ਗਈ। ਤੇ ਤੀਜਾ ਆ ਜਾਂਦਾ ਰਿਸੀਵ, ਉਹ ਚੀਜ਼ ਤੁਹਾਨੂੰ ਰਿਐਲਿਟੀ 'ਚ ਮਿਲ ਜਾਂਦੀ ਹੈ। ਤੇ ਇਹ ਚੀਜ਼ਾਂ ਕਹਿੰਦੇ ਵਾਪਰਦੀਆਂ ਤਾਂ ਨੇ ਜੇ ਆਪਾਂ ਹਰ ਵੇਲੇ ਪੋਜ਼ੀਟਿਵ ਸੋਚਾਂਗੇ।
ਇਹ ਨਹੀਂ ਹੈਗਾ ਕਿ ਆਪਾਂ ਕਿਸੇ ਵੀ ਚੀਜ਼ ਨੂੰ ਆਪਾਂ ਬ੍ਰਹਿਮੰਡ ਤੋਂ ਮੰਗਿਆ ਕਿ ਮੇਰੀ ਜ਼ਿੰਦਗੀ 'ਚ ਆਹ ਚੀਜ਼ ਹੋ ਜੇ, ਪਰ ਕੁਛ ਕੁ ਟਾਈਮ ਬਾਅਦ ਆਪਾਂ ਨੂੰ ਲੱਗੇ ਕਿ ਨਹੀਂ, ਇਹ ਨਹੀਂ ਹੋ ਸਕਦਾ, ਤਾਂ ਕਹਿੰਦੇ ਇਹ ਜਿਹੜਾ ਨਿਯਮ ਹੈ ਇਹ ਕਦੇ ਵੀ ਕੰਮ ਨਹੀਂ ਕਰੂਗਾ। ਇਹਦੇ ਵਾਸਤੇ ਤੁਹਾਨੂੰ ਦਿਮਾਗ 'ਚੋਂ ਜਿਹੜਾ ਨਹੀਂ ਸ਼ਬਦ ਹੈ ਉਹ ਤਾਂ ਕੱਢਣਾ ਹੀ ਪਊਗਾ, ਕਿਉਂਕਿ ਬ੍ਰਹਿਮੰਡ ਦਾ ਵੀ ਇੱਕ ਰੂਲ ਹੈ। ਜਦੋਂ ਆਪਾਂ ਕਹਿੰਦੇ ਆ ਨਾ ਕਿ ਕਿਤੇ ਆਹ ਚੀਜ਼ ਨਾ ਹੋ ਜੇ, ਤਾਂ ਜਿਹੜਾ ਨਾ ਸ਼ਬਦ ਆ ਨਾ, ਉਹ ਕਹਿੰਦੇ ਬ੍ਰਹਿਮੰਡ ਤੱਕ ਪਹੁੰਚਦਾ ਹੀ ਨਹੀਂ ਹੈਗਾ। ਉਹਨੂੰ ਇਹੀ ਸੁਣਦਾ ਕਿ ਹਾਂ ਆਹ ਚੀਜ਼ ਹੋ ਜੇ। ਜਿਵੇਂ ਆਪਾਂ ਕਹੀਏ ਕਿ ਮੈਂ ਕਿਤੇ ਫੇਲ ਨਾ ਹੋ ਜਾਂ, ਮੇਰਾ ਕਿਤੇ ਐਕਸੀਡੈਂਟ ਨਾ ਹੋ ਜੇ, ਤਾਂ ਆਪਣੀ ਜਿਹੜੀ ਫਰੀਕੁਐਂਸੀ ਆ, ਜਿਹੜੇ ਆਪਣੇ ਵਿਚਾਰ ਆ, ਉਹ ਬ੍ਰਹਿਮੰਡ 'ਚ ਕਿਵੇਂ ਪਹੁੰਚਦੇ ਆ ਕਿ ਮੈਂ ਫੇਲ ਹੋ ਜਾਂ, ਮੇਰਾ ਐਕਸੀਡੈਂਟ ਹੋ ਜੇ। ਜਿਹੜਾ ਨਹੀਂ ਵਰਡ ਹੈ ਉਹ ਉੱਥੋਂ ਤੱਕ ਪਹੁੰਚਦਾ ਨਹੀਂ। ਹੁਣ ਕਈ ਬੰਦਿਆਂ ਨੂੰ ਲੱਗ ਵੀ ਸਕਦਾ ਕਿ ਇਹ ਗੱਲਾਂ ਕਿਵੇਂ ਹੋ ਸਕਦੀਆਂ ਨੇਗੀਆਂ, ਵੀ ਇਹ ਕਿਵੇਂ ਹੋ ਜਾਊਗਾ ਨਾ, ਇਹ ਤਾਂ ਸੰਭਵ ਹੀ ਨਹੀਂ ਹੈਗਾ। ਤਾਂ ਇੱਕ ਚੀਜ਼ ਜ਼ਰੂਰ ਤੁਸੀਂ ਧਿਆਨ 'ਚ ਰੱਖੋ, ਇਹ ਗੱਲ ਨਾ ਕਦੇ ਭੁੱਲੋ ਕਿ ਕੋਈ ਨਾ ਕੋਈ ਸ਼ਕਤੀ ਹੈਗੀ ਆ ਜਿਹੜੀ ਦੁਨੀਆ ਨੂੰ ਚਲਾ ਰਹੀ ਆ, ਭਾਵੇਂ ਉਹਨੂੰ ਤੁਸੀਂ ਰੱਬ ਦਾ ਨਾਂ ਦੇ ਦਿਓ, ਭਾਵੇਂ ਉਹਨੂੰ ਕੁਦਰਤ ਦਾ ਨਾਮ ਦੇ ਦਿਓ, ਭਾਵੇਂ ਕੋਈ ਵੀ ਨਾਮ ਦੇ ਦਿਓ ਜਿਹੜੀ ਚੀਜ਼ ਤੁਸੀਂ ਬਲੀਵ ਕਰਦੇ ਹੋ। ਕਿਉਂਕਿ ਹੁਣ ਇਹ ਦੇਖੋ, ਜਦੋਂ ਰੁੱਤਾਂ ਬਦਲ ਜਾਂਦੀਆਂ ਨੇ ਨਾ, ਮੰਨ ਲਓ ਸਿਆਲ ਆ ਗਿਆ, ਹੁਣ ਜਿਵੇਂ ਸਿਆਲ ਟੱਪਿਆ ਤਾਂ ਦਰਖਤਾਂ ਦੇ ਪੱਤੇ ਝੜ ਗਏ, ਉਹ ਹੁਣ ਕੌਣ ਝਾੜਿਆ ਆਉਂਦਾ ਗਾ ਜਾ ਕੇ। ਤੇ ਜਦੋਂ ਰੁੱਤ ਦੁਬਾਰੇ ਬਦਲ ਗਈ ਤੇ ਉਹੀ ਪੱਤੇ ਵਾਪਸ ਆ ਗਏ। ਹੁਣ ਜਿਹੜੇ ਫੁੱਲ ਨੇਗੇ, ਫੁੱਲ ਖਿੜਦੇ ਆ, ਕਈ ਫੁੱਲ ਇਹੋ ਜਿਹੇ ਜਿਹੜੇ ਸਰਦੀਆਂ 'ਚ ਹੀ ਖਿੜਦੇ ਆ ਤੇ ਕਈ ਫੁੱਲ ਇਹੋ ਜਿਹੇ ਜਿਹੜੇ ਜਮਾਂ ਕੜਕਦੀ ਧੁੱਪ 'ਚ ਹੀ ਖਿੜਦੇ ਆ। ਰੁੱਤਾਂ ਦਾ ਬਦਲਣਾ, ਦਿਨ ਤੋਂ ਰਾਤ ਹੋ ਜਾਣਾ, ਕੋਈ ਸ਼ਕਤੀ ਹੈਗੀ ਹੈ ਜਿਹੜੀ ਸਾਰਾ ਕੁਝ ਚਲਾ ਰਹੀ ਹੈ ਤੇ ਉਹਦੇ ਨਾਲ ਆਪਣਾ ਕਨੈਕਸ਼ਨ ਜੁੜਦਾ ਜਾ ਕੇ, ਇਹ ਗੱਲ ਪੱਕਾ ਹੀ ਹੈ। ਸੋ ਜੇ ਤੁਹਾਨੂੰ ਇਹ ਵੀ ਲੱਗੂਗਾ ਕਿ ਇਹ ਜਿਹੜਾ ਬੰਦੇ ਨੂੰ ਨਹੀਂ ਮੰਨਦਾ ਉਹਦੀ ਜ਼ਿੰਦਗੀ ਤੇ ਤਾਂ ਇਹਦਾ ਕੋਈ ਅਸਰ ਹੀ ਨਹੀਂ ਜਾਂਦਾ ਹੈਗਾ, ਪਰ ਇੱਥੇ ਗੱਲ ਇਹ ਹੈ, ਤੁਸੀਂ Law of attraction ਨੂੰ ਭਾਵੇਂ ਮੰਨੋ ਭਾਵੇਂ ਨਾ ਮੰਨੋ, ਉਹ ਤੁਹਾਡੀ ਜ਼ਿੰਦਗੀ ਤੇ ਕੰਮ ਕਰ ਰਿਹਾ ਹੈ। ਉਹ ਕਿਵੇਂ ਹੈ? ਮੰਨ ਲਓ ਜਿਵੇਂ ਗ੍ਰੈਵਿਟੀ ਹੈ, ਗ੍ਰੈਵਿਟੀ ਦਾ ਜਿਹੜਾ ਸਿਧਾਂਤ ਹੈ ਨਾ ਵੀ ਆਪਾਂ ਕੋਈ ਵੀ ਚੀਜ਼ ਤਾਹਾਂ ਨੂੰ ਸਿੱਟਦੇ ਹਾਂ, ਉਹਨੇ ਵਾਪਸ ਆਉਣੀ ਆਉਣਾ ਹੈ। ਹੁਣ ਕੋਈ ਇਸ ਤਰ੍ਹਾਂ ਦਾ ਬੰਦਾ ਜਿਹਨੂੰ ਗ੍ਰੈਵਿਟੀ ਬਾਰੇ ਕੁਝ ਨਹੀਂ ਪਤਾ, ਕੋਈ ਵੀ ਇਸ ਤਰ੍ਹਾਂ ਦਾ ਇਨਸਾਨ ਹੈ ਨਾ ਜਿਹਨੇ ਕਦੇ ਗ੍ਰੈਵਿਟੀ ਬਾਰੇ ਸੁਣੀ ਨਹੀਂ ਹੈਗਾ, ਮੰਨ ਲਓ ਉਹ ਕੋਠੇ ਤੇ ਚੜ੍ਹ ਕੇ ਛਾਲ ਮਾਰੇ ਜਾਂ ਤੀਜੀ ਮੰਜ਼ਿਲ ਤੋਂ ਡਿੱਗ ਪਏ ਉਹ, ਕੀ ਉਹ ਥੱਲੇ ਨੂੰ ਨਹੀਂ ਆਊਗਾ? ਉਹਨੇ ਥੱਲੇ ਨੂੰ ਆਉਣਾ ਹੀ ਆਉਣਾ, ਕਿਉਂਕਿ ਉਹ ਗ੍ਰੈਵਿਟੀ ਨੂੰ ਨਹੀਂ ਜਾਣਦਾ ਹੈਗਾ ਵੀ ਗ੍ਰੈਵਿਟੀ ਨਾਂ ਦੀ ਕੋਈ ਚੀਜ਼ ਹੈ ਜਿਹੜੀ ਚੀਜ਼ਾਂ ਨੂੰ ਆਪਦੇ ਕੰਨੀ ਖਿੱਚਦੀ ਆ, ਪਰ ਗ੍ਰੈਵਿਟੀ ਉਹਦੇ ਤੇ ਕੰਮ ਕਰੂਗੀ। ਇਸ ਤਰ੍ਹਾਂ ਹੀ ਜਿਵੇਂ ਲਾਈਟ ਹੈ, ਹਨਾ, ਆਪਾਂ ਸਵਿਚ ਔਨ ਕਰਦੇ ਹਾਂ, ਆਪਣੀ ਲਾਈਟ ਚੱਲ ਪੈਂਦੀ ਹੈ, ਪੱਖਾ ਚੱਲ ਪੈਂਦਾ ਹੈਗਾ।
ਭਾਵੇਂ ਤਾਂ ਹੁਣ ਉਹ ਬੰਦਾ ਜਿਹਨੂੰ ਲਾਈਟ ਬਾਰੇ ਸਾਰਾ ਪਤਾ ਹੈ ਕਿ ਕਿਵੇਂ ਇਹ ਤਾਰਾਂ ਵਿੱਚ ਦੀ ਆਉਂਦੀ ਹੈ, ਕਿਵੇਂ ਇਹ ਕੰਮ ਕਰਦੀ ਹੈ, ਕਿਵੇਂ ਔਨ ਕਰਦੇ ਹਾਂ ਜਦੋਂ ਆਪਾਂ ਸਵਿਚ ਤਾਂ ਕਿਵੇਂ ਇਹ ਆਪਣੇ ਜਿਹੜੇ ਸਾਰੇ ਉਪਕਰਨਾਂ 'ਚ ਪਹੁੰਚ ਕੇ ਕੰਮ ਕਰਦੀ ਹੈ, ਉਹਦੇ ਘਰੇ ਵੀ ਲਾਈਟਾਂ ਤੇ ਪੱਖੇ ਚੱਲਣਗੇ, ਸਾਰੇ ਜਾਂ ਜਿਹੜੀਆਂ ਚੀਜ਼ਾਂ ਨੇ ਉਹ ਚੱਲਣਗੀਆਂ, ਤੇ ਜਿਹਨੂੰ ਨਹੀਂ ਪਤਾ ਉਹਦੇ ਵੀ ਚੱਲਣਗੀਆਂ। ਮੰਨ ਲਓ ਹੁਣ ਆਪਾਂ ਨੂੰ ਨਹੀਂ ਪਤਾ ਵੀ ਲਾਈਟ ਕਿਵੇਂ ਕੰਮ ਕਰਦੀ ਹੈ, ਪੱਖਾ ਕਿਵੇਂ ਚੱਲਦਾ, ਪਰ ਆਪਾਂ ਜਦੋਂ ਇਹ ਸਵਿਚ ਔਨ ਕਰਦੇ ਹਾਂ ਉਹਨੇ ਚੱਲਣੀ ਹੈ। ਉਹਨੇ ਨਹੀਂ ਇਹ ਦੇਖਣਾ ਕਿ ਜਿਹੜੇ ਬੰਦੇ ਨੂੰ ਮੈਂ ਬੈਨੀਫਿਟ ਦੇ ਰਿਹਾ, ਜਿਹਨੂੰ ਮੈਂ ਰੌਸ਼ਨੀ ਦੇਣੀ ਆ, ਜਿਹਨੂੰ ਮੈਂ ਹਵਾ ਦੇਣੀ ਆ, ਜਾਂ ਕੋਈ ਹੋਰ ਚੀਜ਼ ਆ ਜਿਹੜੀ ਪ੍ਰੋਵਾਈਡ ਕਰਨੀ ਹੈ, ਵੀ ਇਹਨੂੰ ਪਹਿਲਾਂ ਪਤਾ ਹੋਵੇ ਮੇਰੇ ਬਾਰੇ। ਸੋ ਬੜਾ ਕੁਛ ਹੈ, ਕਿਉਂਕਿ ਜਿਵੇਂ ਹੁਣ ਆਪਾਂ ਆਪਣੀ ਬਾਡੀ ਬਾਰੇ ਲਾ ਲਓ, ਹਨਾ, ਜਿਵੇਂ ਆਪਣੇ ਮਾਈਂਡ ਬਾਰੇ ਲਾ ਲਓ, ਆਪਾਂ ਨੂੰ ਕਿੰਨਾ ਕੁ ਪਤਾ ਆਪਣੀ ਬਾਡੀ ਬਾਰੇ ਜਾਂ ਆਪਣੇ ਮਾਈਂਡ ਬਾਰੇ ਕਿ ਕਿਵੇਂ ਕੰਮ ਕਰੀ ਜਾਂਦੀ ਹੈ, ਕਿਵੇਂ ਖੂਨ ਦਾ ਸਰਕਲ ਚੱਲੀ ਜਾਂਦਾ ਹੈ, ਕਿਵੇਂ ਆਪਣਾ ਮਾਈਂਡ ਕੰਮ ਕਰਦਾ, ਕਿਵੇਂ ਇਹਦੇ ਹਿੱਸੇ ਬਣੇ ਹੋਏ ਆ। ਵੀ ਚਲੋ ਠੀਕ ਹੈ, ਜਿਹੜੇ ਆਪਾਂ ਕੁਛ ਮਾੜਾ ਮੋਟਾ ਪੜ੍ਹ ਲੈਂਦੇ ਇਹਨਾਂ ਚੀਜ਼ਾਂ ਬਾਰੇ, ਉਹ ਆਪਾਂ ਨੂੰ ਉਨਾ ਕੁ ਪਤਾ ਲੱਗ ਜਾਂਦਾ, ਪਰ ਬੜਾ ਕੁਛ ਪਿਆ ਗਾ ਜਿਹੜਾ ਆਪਣੀ ਸੋਚ ਤੋਂ ਪਰੇ ਆ। ਕਿਉਂਕਿ Law of attraction ਦੇ ਵਿੱਚ ਇਹੀ ਚੀਜ਼ ਮੇਨ ਆ ਜਾਂਦੀ ਹੈ ਕਿ ਪਹਿਲਾਂ ਜਿਹੜੀ ਚੀਜ਼ ਬਾਰੇ ਆਪਾਂ ਚਾਹੁੰਦੇ ਆ ਨਾ ਕਿ ਆਹ ਚੀਜ਼ ਮੈਨੂੰ ਮਿਲੇ, ਪਹਿਲਾਂ ਉਹਦੇ ਬਾਰੇ ਪੂਰੇ ਕਲੀਅਰ ਹੋ ਜਾਓ ਕਿ ਮੈਨੂੰ ਜ਼ਿੰਦਗੀ 'ਚ ਆਹ ਚੀਜ਼ ਚਾਹੀਦੀ ਆ, ਤੇ ਫਿਰ ਉਸ ਚੀਜ਼ 'ਚ ਕਦੇ ਵੀ ਡਾਊਟ ਨਾ ਆਉਣ ਦਿਓ, ਤੇ ਫਿਰ ਉਹ ਚੀਜ਼ ਤੁਹਾਡੇ ਤੱਕ ਜਿਹੜਾ ਬ੍ਰਹਿਮੰਡ ਆ ਉਹ ਪਹੁੰਚਾਉਂਦਾ ਹੈਗਾ। ਹੁਣ ਆਪਾਂ ਇੱਥੇ ਇੱਕ ਹੋਰ ਉਦਾਹਰਨ ਲੈਂਦੇ ਹਾਂ। ਮੰਨ ਲਓ ਜਦੋਂ ਗ੍ਰਾਹਮ ਬੈਲ ਨੇ ਟੈਲੀਫੋਨ ਦੀ ਖੋਜ ਕੀਤੀ ਸੀ, ਉਦੋਂ ਪਹਿਲਾਂ ਤਾਂ ਹੁਣ ਟੈਲੀਫੋਨ ਦਾ ਕੋਈ ਨਾਮੋ ਨਿਸ਼ਾਨ ਹੀ ਨਹੀਂ ਸੀਗਾ। ਉਹਨੇ ਪਹਿਲਾਂ ਸੋਚਿਆ ਵੀ ਇਸ ਤਰ੍ਹਾਂ ਦਾ ਕੋਈ ਉਪਕਰਨ ਹੋਵੇ ਵੀ ਮੈਂ ਬਣਾਉਣਾ ਗਾ ਜਿਹਦੇ ਨਾਲ ਲੋਕ ਦੂਰ ਬੈਠੇ ਗੱਲ ਕਰ ਸਕਣ। ਤੇ ਜਦੋਂ ਉਹਨੇ ਆਪਦੇ ਆੜੀਆਂ ਨੂੰ ਦੱਸਿਆ ਹੋਊਗਾ ਤੇ ਜਾਂ ਹੋਰ ਲੋਕਾਂ ਨੂੰ ਦੱਸਿਆ ਤਾਂ ਉਹਦਾ ਮਜ਼ਾਕ ਵੀ ਪੱਕਾ ਹੀ ਉੱਡਿਆ ਹੋਊ ਵੀ ਇਹ ਕਿਵੇਂ ਹੋ ਸਕਦਾ ਗਾ, ਇਹ ਤਾਂ ਸੰਭਵ ਹੀ ਨਹੀਂ ਹੈਗੀ ਗੱਲ। ਪਰ ਗ੍ਰਾਹਮ ਬੈਲ ਦੇ ਮਾਈਂਡ ਦੇ ਵਿੱਚ ਪਹਿਲਾਂ ਵਿਚਾਰ ਆਇਆ ਤੇ ਵਿਚਾਰ ਆਉਣ ਤੋਂ ਬਾਅਦ ਉਹਨੇ ਉਹ ਚੀਜ਼ ਹੋਂਦ 'ਚ ਲਿਆਂਦੀ, ਬ੍ਰਹਿਮੰਡ ਨੇ ਉਹਦੀ ਹੈਲਪ ਕੀਤੀ। ਕਿਉਂਕਿ ਕਿਹਾ ਜਾਂਦਾ ਨਾ ਕਿ ਜਦੋਂ ਆਪਾਂ ਕੋਈ ਵੀ ਚੀਜ਼ ਪੂਰੀ ਸ਼ਿੱਦਤ ਨਾਲ ਮੰਗਦੇ ਹਾਂ, ਜਮਾਂ ਦਿਲੋਂ ਮੰਗਦੇ ਹਾਂ, ਤਾਂ ਜਿਹੜਾ ਸਾਰੇ ਦਾ ਸਾਰਾ ਬ੍ਰਹਿਮੰਡ ਹੈ, ਸਾਰੀਆਂ ਦੇ ਸਾਰੀਆਂ ਜਿੰਨੀਆਂ ਸ਼ਕਤੀਆਂ ਕੰਮ ਕਰੀ ਜਾਂਦੀਆਂ ਬ੍ਰਹਿਮੰਡ ਦੇ ਵਿੱਚ ਸਾਰੇ ਸਿਸਟਮ ਨੂੰ ਚਲਾਉਣ ਖਾਤਰ, ਕਹਿੰਦੇ ਉਹ ਸਾਰੀਆਂ ਆਪਾਂ ਨੂੰ ਪ੍ਰੋਵਾਈਡ ਕਰਾਉਣ ਵਾਸਤੇ ਲੱਗ ਜਾਂਦੀਆਂ ਨੇਗੀਆਂ। ਇਸ ਤਰ੍ਹਾਂ ਹੀ ਜਿਵੇਂ ਹੈਨਰੀ ਫੋਰਡ ਨੇ ਜਦੋਂ ਗੱਡੀ ਦੀ ਖੋਜ ਕਰਨੀ ਸੀਗੀ, ਉਦੋਂ ਵੀ ਜਦੋਂ ਉਹਨੇ ਕਿਹਾ ਲੋਕਾਂ ਨੂੰ ਤਾਂ ਮਜ਼ਾਕ ਉਡਾਇਆ ਉਹਦਾ ਕਿ ਇਹ ਕਿਵੇਂ ਹੋ ਸਕਦਾ ਗਾ, ਪਰ ਬ੍ਰਹਿਮੰਡ ਨੇ ਉਹਦੀ ਉਵੇਂ ਹੈਲਪ ਕੀਤੀ ਜਿਵੇਂ ਬੰਦਾ ਚਾਹੁੰਦਾ ਸੀਗਾ, ਤੇ ਉਹ ਚੀਜ਼ਾਂ ਹੋ ਗਈਆਂ। ਜਾਂ ਚਲੋ ਜਦੋਂ ਆਪਾਂ ਫੋਨ, ਪਹਿਲਾਂ ਤਾਰ ਵਾਲੇ ਫੋਨ ਦੀ ਖੋਜ ਹੋ ਗਈ ਹੈ ਨਾ, ਉਹ ਚੀਜ਼ ਤਾਂ ਸਾਬਤ ਹੋ ਗਈ ਕਿ ਹਾਂ ਇਸ ਤਰ੍ਹਾਂ ਗੱਲ ਹੋ ਸਕਦੀ ਹੈ। ਪਰ ਫਿਰ ਕਿਹਨੇ ਇਹ ਸੋਚਿਆ ਸੀਗਾ ਕਿ ਬੰਦਾ ਘਰ ਤੋਂ ਕਿੰਨੀ ਦੂਰ ਬੈਠਾ, ਹਜ਼ਾਰਾਂ ਮੀਲ ਦੂਰ ਬੈਠਾ, ਆਪਦੇ ਪਰਿਵਾਰਕ ਮੈਂਬਰਾਂ ਨਾਲ ਜਾਂ ਆਪਦੇ ਦੋਸਤਾਂ ਨਾਲ ਵੀਡੀਓ ਕਾਲ ਤੇ ਗੱਲ ਕਰ ਲੂਗਾ? ਇਹ ਵੀ ਤਾਂ ਹੁਣ ਕਿਸੇ ਨੇ ਸੋਚੀ ਸੀ ਨਾ ਵੀ ਮੈਂ ਇਹੋ ਜਿਹੀ ਟੈਕਨੀਕ ਲਿਆਉਣੀ ਆ ਵੀ ਬੰਦਾ ਇੰਨੀ ਦੂਰ ਬੈਠਾ ਵੀ ਐਂ ਫੇਸ ਟੂ ਫੇਸ ਗੱਲ ਕਰ ਲੇ। ਉਹਨੇ ਬ੍ਰਹਿਮੰਡ ਦੇ ਵਿੱਚ ਉਹ ਚੀਜ਼ਾਂ ਭੇਜੀਆਂ ਤੇ ਉਹਨੂੰ ਬ੍ਰਹਿਮੰਡ ਨੇ ਹੈਲਪ ਕੀਤੀ ਉਹ ਚੀਜ਼ ਰਿਸੀਵ ਕਰਨ ਦੇ ਵਿੱਚ।
ਕਿਉਂਕਿ ਜਿਹੜੀ ਚੀਜ਼ ਆਪਾਂ ਸੋਚਦੇ ਹਾਂ ਨਾ, ਆਪਣੇ ਵਿਚਾਰਾਂ ਦੀ ਫਰੀਕੁਐਂਸੀ ਹੁੰਦੀ ਹੈ। ਤੇ ਵਿਗਿਆਨਕ ਤੌਰ ਤੇ ਇਹ ਵੀ ਸਾਬਤ ਹੋ ਚੁੱਕਿਆ ਕਿ ਜਿਹੜੇ ਆਪਣੇ ਪੋਜ਼ਿਟਿਵ ਵਿਚਾਰ ਨੇ, ਉਹਨਾਂ ਦੀ ਜਿਹੜੀ ਫਰੀਕੁਐਂਸੀ ਉਹ ਹਾਈ ਹੁੰਦੀ ਹੈ ਤੇ ਜਿਹੜੇ ਨੈਗੇਟਿਵ ਵਿਚਾਰ ਆ ਉਹਨਾਂ ਦੀ ਫਰੀਕੁਐਂਸੀ ਲੋ ਹੁੰਦੀ ਹੈ। ਸੋ ਜਿਵੇਂ ਦੀ ਫਰੀਕੁਐਂਸੀ ਆਪਾਂ ਬ੍ਰਹਿਮੰਡ 'ਚ ਭੇਜਾਂਗੇ, ਉਹਨੇ ਆਪਣਾ ਉਵੇਂ ਦਾ ਹੀ ਮੈਸੇਜ ਰਿਸੀਵ ਕਰਨਾ ਤੇ ਉਹੀ ਚੀਜ਼ ਜਿਹੜੀ ਆਪਾਂ ਚਾਹੁੰਦੇ ਆ ਆਪਣੀ ਲਾਈਫ ਦੇ ਵਿੱਚ ਲਿਆਉਣ ਵਾਸਤੇ ਕੰਮ ਕਰਨਾ ਸ਼ੁਰੂ ਕਰ ਦੇਣਾ। ਪਰ ਗੱਲ ਉਹੀ ਹੈ ਜਿਹੜੀ ਆਪਾਂ ਪਹਿਲਾਂ ਕਹਿ ਕੇ ਹਟੇ ਆ, ਸ਼ਰਤ ਇਹ ਆ ਕਿ ਤੁਹਾਨੂੰ ਡਾਊਟ ਨਾ ਹੋਵੇ ਕਿ ਮੈਨੂੰ ਇਹ ਚੀਜ਼ ਮਿਲੂ ਕਿ ਨਾ ਮਿਲੂਗੀ। ਇਸ ਕਿਤਾਬ ਦੇ ਵਿੱਚ ਨਾ ਬੜੇ ਲੋਕਾਂ ਦੀਆਂ ਸਟੋਰੀਜ਼ ਨੇਗੀਆਂ ਵੀ ਜਿਨ੍ਹਾਂ ਨੇ ਰਹੱਸ ਨੂੰ ਜਾਣਿਆ, Law of attraction 'ਚ ਬਲੀਵ ਕੀਤਾ ਤੇ ਉਹਨਾਂ ਨੇ ਉਹੀ ਕੁਝ ਪਾਇਆ ਜ਼ਿੰਦਗੀ 'ਚ। ਜਿਵੇਂ ਇਹਦੇ ਵਿੱਚ ਇੱਕ ਬੰਦੇ ਦੀ ਸਟੋਰੀ ਆ, ਉਹਨੇ ਦੱਸਿਆ ਆਪਦੀ ਲਾਈਫ ਬਾਰੇ, ਜੇ ਤੁਸੀਂ ਪੜ੍ਹੋਗੇ ਤੁਹਾਨੂੰ ਪਤਾ ਲੱਗੂਗਾ। ਉਹਨੇ ਇੱਕ ਵਿਜ਼ਨ ਬੋਰਡ ਬਣਾਇਆ ਹੋਇਆ ਸੀਗਾ। ਵਿਜ਼ਨ ਬੋਰਡ ਦੇ ਉੱਤੇ ਨਾ ਉਹ ਆਪਦਾ ਸਾਰਾ ਕੁਝ ਲਿਖ ਲੈਂਦਾ ਸੀ ਕਿ ਮੈਨੂੰ ਜ਼ਿੰਦਗੀ 'ਚ ਆਹ ਕੁਝ ਚਾਹੀਦਾ ਗਾ। ਤੇ ਕੇਰਾਂ ਉਹਨੂੰ ਘਰ ਚੇਂਜ ਕਰਨਾ ਪੈ ਗਿਆ। ਉਹਨੇ ਕੁਝ ਕੁ ਸਾਲਾਂ ਦੇ ਵਿੱਚ, ਕੋਈ 2-4 ਸਾਲਾਂ 'ਚ ਉਹਨੇ ਕਈ ਘਰ ਚੇਂਜ ਕੀਤੇ ਤੇ ਉਹਨੇ ਆਪਦਾ ਉਹ ਜਿਹੜਾ ਵਿਜ਼ਨ ਬੋਰਡ ਇੱਕ ਬਕਸੇ 'ਚ ਰੱਖਤਾ ਸੀ। ਤੇ ਇਹ ਤੋਂ ਬਾਅਦ ਕੀ ਹੋਇਆ, 5 ਸਾਲ ਬਾਅਦ ਉਹ ਕਿਸੇ ਘਰ 'ਚ ਸੀਗਾ ਤੇ ਉੱਥੇ ਉਹਦਾ ਬਕਸਾ ਪਿਆ ਸੀਗਾ ਤੇ ਉੱਥੇ ਉਹਦਾ ਮੁੰਡਾ ਆ ਗਿਆ। ਉਹਨੇ ਉਹਨੂੰ ਪੁੱਛਿਆ ਕਿ ਡੈਡੀ ਆਹ ਬਕਸੇ ਦੇ ਵਿੱਚ ਕੀ ਹੈਗਾ? ਤੇ ਉਹਨੇ ਦੱਸਿਆ, ਕਹਿੰਦਾ ਇਹਦੇ ਵਿੱਚ ਮੇਰਾ ਵਿਜ਼ਨ ਬੋਰਡ ਹੈ। ਉਹ ਕਹਿੰਦਾ ਉਹ ਵਿਜ਼ਨ ਬੋਰਡ ਕੀ ਹੁੰਦਾ ਹੈ? ਉਹਨੇ ਦੱਸਿਆ, ਕਹਿੰਦਾ ਵੀ ਵਿਜ਼ਨ ਬੋਰਡ ਉਹ ਆ ਜਿਹਦੇ ਤੇ ਮੈਂ ਆਪਦੀਆਂ ਇੱਛਾਵਾਂ ਲਿਖਦਾ ਕਿ ਮੈਨੂੰ ਜ਼ਿੰਦਗੀ 'ਚ ਆਹ ਚਾਹੀਦਾ ਤੇ ਕਹਿੰਦਾ ਮੈਨੂੰ ਉਹ ਮਿਲਦਾ ਜਾਂਦਾ। ਤੇ ਉਹਦੇ ਮੁੰਡੇ ਨੇ ਜਦੋਂ ਬਕਸਾ ਖੋਲ੍ਹਿਆ ਤਾਂ ਉਸ ਵਿਜ਼ਨ ਬੋਰਡ ਤੇ ਉਸ ਬੰਦੇ ਨੇ ਵੀ ਨਾ ਇੱਕ ਘਰ ਦੀ ਤਸਵੀਰ ਦੇਖੀ ਤੇ ਉਹ ਹੈਰਾਨ ਹੋ ਗਿਆ, ਉਹ ਰੋ ਪਿਆ ਉਸ ਖੁਸ਼ੀ ਦੇ ਵਿੱਚ। ਉਸ ਵਿਜ਼ਨ ਬੋਰਡ ਤੇ ਉਸੇ ਘਰ ਦੀ ਤਸਵੀਰ ਬਣੀ ਹੋਈ ਸੀ ਜਿਹੜੇ ਘਰ 'ਚ ਉਹ ਰਹਿ ਰਿਹਾ ਸੀਗਾ। ਤੇ ਇੱਕ ਹੋਰ ਬੰਦੇ ਦੀ ਵੀ ਇਸ ਤਰ੍ਹਾਂ ਹੀ ਸਟੋਰੀ ਆ, ਉਹਦਾ ਪਲੇਨ ਆ ਜਿਹੜਾ ਉਹ ਕ੍ਰੈਸ਼ ਹੋ ਗਿਆ ਸੀਗਾ, ਜਹਾਜ਼, ਹਾਦਸਾ ਹੋ ਗਿਆ ਉਹਦੇ ਜਹਾਜ਼ ਨਾਲ ਤੇ ਉਹ ਨਾ ਬੁਰੀ ਤਰ੍ਹਾਂ ਹੀ ਜ਼ਖਮੀ ਹੋ ਗਿਆ, ਉਹਦੀ ਹੱਡੀ ਟੁੱਟ ਗਈ ਰੀੜ੍ਹ ਦੀ ਤੇ ਹੋਰ ਜਿਹੜੀਆਂ ਮੇਨ ਮੇਨ ਆਪਣੇ ਬਾਡੀ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇਗੀਆਂ ਜਿਨ੍ਹਾਂ ਰਾਹੀਂ ਆਪਣਾ ਸਾਰਾ ਸਿਸਟਮ ਚੱਲਦਾ ਰਹਿੰਦਾ, ਉਹ ਵੀ ਉਹਦੀਆਂ ਸਾਰੀਆਂ ਨੂੰ ਨੁਕਸਾਨ ਪਹੁੰਚ ਗਿਆ। ਡਾਕਟਰ ਨੇ ਕਹਿਤਾ ਕਿ ਤੂੰ ਇਸ ਤਰ੍ਹਾਂ ਹੀ ਰਹੇਂਗਾ ਸਾਰੀ ਉਮਰ, ਵੀ ਹੁਣ ਤੂੰ ਪਹਿਲਾਂ ਵਰਗਾ ਨਹੀਂ ਹੋ ਸਕਦਾ। ਪਰ ਉਹਨੂੰ ਇਸ ਚੀਜ਼ 'ਚ ਵਿਸ਼ਵਾਸ ਸੀਗਾ ਕਿ ਮੈਂ ਪਹਿਲਾਂ ਵਰਗਾ ਹੋ ਕੇ ਦਿਖਾਊਂਗਾ। ਉਹਨੇ ਉਹ ਚੀਜ਼ ਆਪਦੇ ਮਾਈਂਡ 'ਚ ਰੱਖੀ ਤੇ ਆਪਦੀ ਪੋਜ਼ਿਟਿਵ ਥਿੰਕਿੰਗ ਰੱਖੀ ਤੇ ਉਹਨੇ ਇੱਕ ਤਰੀਕ ਮਿਥ ਲਈ ਕਿ ਮੈਂ ਫਲਾਨੀ ਤਰੀਕ ਤੱਕ ਇੱਥੋਂ ਤੁਰ ਕੇ ਨਿਕਲੂੰਗਾ।
ਤੇ ਉਹੀ ਹੋਇਆ। ਉਹਦੀ ਪੋਜ਼ੀਟਿਵ ਥਿੰਕਿੰਗ ਦੀ ਵਜ੍ਹਾ ਕਰਕੇ ਜਿਹੜੀ ਤਰੀਕ ਉਹਨੇ ਮਿੱਥੀ ਸੀ, ਜਿਹੜਾ ਦਿਨ ਉਹਨੇ ਮਿੱਥਿਆ ਸੀ, ਉਸੇ ਦਿਨ ਨੂੰ ਉਹ ਤੁਰ ਕੇ ਹਸਪੀਟਲ ਚੋਂ ਬਾਹਰ ਆਇਆ। ਇਹ ਉਹਨਾਂ ਲੋਕਾਂ ਨੇ ਆਪਦੇ ਜਿਹੜੇ ਅਨੁਭਵ ਨੇਗੇ, ਜਿਹੜੇ ਆਪਦੇ ਐਕਸਪੀਰੀਅੰਸ ਨੇ, ਉਹ ਇਸ ਕਿਤਾਬ ਦੇ ਵਿੱਚ ਲਿਖੇ ਹੋਏ ਨੇਗੇ। ਇਹ ਤੋਂ ਬਿਨਾਂ ਹੋਰ ਵੀ ਕਿੰਨੇ ਸਾਰੇ ਲੋਕਾਂ ਦੀਆਂ ਸਟੋਰੀਜ਼ ਨੇਗੀਆਂ, ਜਿਹੜਿਆਂ ਨੇ ਜਿਵੇਂ ਵੀ ਚਾਹਿਆ ਉਵੇਂ ਉਹਨਾਂ ਨੇ ਪਾਇਆ। ਸੋ ਇਹ ਜ਼ਰੂਰੀ ਹੈ ਕਿ ਆਪਾਂ ਆਪਣੀ ਲਾਈਫ ਦੇ ਵਿੱਚ ਨਾ ਨੈਗੇਟਿਵ ਨਾ ਸੋਚੀਏ ਕੁਛ ਵੀ, ਹਮੇਸ਼ਾ ਪੋਜ਼ੀਟਿਵ ਰਹੀਏ। ਜਿਹੜੀ ਚੀਜ਼ ਆਪਾਂ ਚਾਹੁੰਦੇ ਹਾਂ, ਸੋਚੀਏ ਕਿ ਮਿਲੂਗੀ ਮਿਲੂਗੀ, ਤੇ ਇੱਕ ਦਿਨ ਉਹ ਆਪਾਂ ਨੂੰ ਮਿਲਦੀ ਹੈ। ਤੇ ਇਹ ਆਪਾਂ ਕਿੰਨੇ ਬੰਦਿਆਂ ਦੇ ਮੂੰਹੋਂ ਸੁਣੀਆਂ ਗੱਲਾਂ ਵੀ ਹੈਗੀਆਂ ਨੇ, ਜਿਹੜੇ ਕਹਿੰਦੇ ਆ ਕਿ ਹਾਂ ਅਸੀਂ ਆਹ ਚੀਜ਼ ਸੋਚੀ ਤੇ ਇਹ ਸਾਨੂੰ ਮਿਲ ਗਈ। ਇੱਕ ਗੱਲ ਤਾਂ ਦੇਖੋ ਹੈਗੀ ਹੈ ਕਿ ਜਿਹੜੇ ਬੰਦੇ ਆਪਦੀ ਲਾਈਫ ਦੇ ਕਿਸੇ ਵੀ ਫੀਲਡ 'ਚ ਸਕਸੈਸ ਹੋਏ ਬੈਠੇ ਨੇ, ਉਹਨਾਂ ਦੇ ਜਿਹੜੇ ਵਿਚਾਰ ਨੇ, ਉਹਨਾਂ ਦੀ ਜਿਹੜੀ ਸੋਚ ਹੈ, ਉਹ ਉਹਨਾਂ ਬੰਦਿਆਂ ਵਰਗੀ ਤਾਂ ਬਿਲਕੁਲ ਨਹੀਂ ਹੈਗੀ ਜਿਹੜੇ ਜ਼ਿੰਦਗੀ 'ਚ ਫੇਲ ਹੋਏ ਬੈਠੇ ਆ। ਉਹਨਾਂ 'ਚ ਕੁਛ ਤਾਂ ਵੱਖਰਾ ਹੈਗਾ, ਕੁਛ ਤਾਂ ਉਹ ਵੱਖਰਾ ਸੋਚ ਕੇ ਚੱਲਦੇ ਆ, ਤੇ ਫਿਰ ਇਹ Law of attraction ਹੀ ਹੋ ਸਕਦਾ। ਉਹਨਾਂ ਨੇ ਇਸ ਚੀਜ਼ ਨੂੰ ਸਮਝਿਆ, ਉਵੇਂ ਦਾ ਸੋਚਿਆ, ਉਵੇਂ ਦੀਆਂ ਚੀਜ਼ਾਂ ਬ੍ਰਹਿਮੰਡ ਤੋਂ ਮੰਗੀਆਂ ਉਹਨਾਂ ਨੇ, ਤੇ ਉਹੀ ਉਹਨਾਂ ਦੀ ਲਾਈਫ 'ਚ ਆ ਗਈਆਂ। ਬਾਕੀ ਇੱਕ ਗੱਲ ਇਹ ਵੀ ਹੈ ਕਿ ਆਪਣੇ ਮਾਈਂਡ ਦੇ ਵਿੱਚ ਨਾ ਇੱਕ ਦਿਨ ਦੇ ਵਿੱਚ 60,000 ਵਿਚਾਰ ਆਉਂਦੇ ਆ। ਇਹ ਸਾਇੰਸ ਨੇ ਪ੍ਰੂਵ ਕੀਤਾ ਕਿ ਹਰੇਕ ਬੰਦੇ ਦੇ ਮਾਈਂਡ ਦੇ ਵਿੱਚ 60,000 ਵਿਚਾਰ ਆਉਂਦੇ ਆ, ਤੇ ਇਹਨਾਂ ਨੂੰ ਆਪਾਂ ਹਰ ਵੇਲੇ ਇਹਨਾਂ ਤੇ ਨਿਗਾਹ ਤਾਂ ਨਹੀਂ ਰੱਖ ਸਕਦੇ ਕਿ ਆਪਾਂ ਨੂੰ ਜਿਹੜੇ ਨੈਗੇਟਿਵ ਵਿਚਾਰ ਆ ਉਹ ਨਾ ਆਉਣ, ਉਹ ਆਉਣਗੇ, ਪਰ ਇਹ ਆਪਣੇ ਸਾਰੇ ਆ ਕਿ ਆਪਾਂ ਇਹਨਾਂ ਨੈਗੇਟਿਵ ਵਿਚਾਰਾਂ ਨੂੰ ਪੋਜ਼ੀਟਿਵ 'ਚ ਬਦਲ ਦਈਏ। ਜਦੋਂ ਵੀ ਆਪਾਂ ਨੂੰ ਇਸ ਤਰ੍ਹਾਂ ਦੇ ਵਿਚਾਰ ਆਉਣਗੇ, ਆਪਾਂ ਉਹਨਾਂ ਨੂੰ ਪੋਜ਼ੀਟਿਵ 'ਚ ਬਦਲ ਲਈਏ ਕਿ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਹੋਊਗਾ। ਸੋ ਜਦੋਂ ਆਪਾਂ ਉਹਨਾਂ ਨੂੰ ਪੋਜ਼ੀਟਿਵ ਵਿਚਾਰਾਂ 'ਚ ਬਦਲਾਂਗੇ, ਆਪਾਂ ਪੋਜ਼ੀਟਿਵ ਸੋਚਾਂਗੇ, ਤਾਂ ਆਪਾਂ ਬ੍ਰਹਿਮੰਡ ਦੇ ਵਿੱਚ ਇੱਕ ਪੋਜ਼ੀਟਿਵ ਫਰੀਕੁਐਂਸੀ ਭੇਜਾਂਗੇ ਤੇ ਉਹੀ ਚੀਜ਼ਾਂ ਆਪਣੀ ਲਾਈਫ ਦੇ ਵਿੱਚ ਹੋਣਗੀਆਂ। ਸੋ ਕੋਸ਼ਿਸ਼ ਕਰੋ ਕਿ ਜਿੰਨੇ ਵੀ ਤੁਹਾਡੇ ਮਾਈਂਡ ਦੇ ਵਿੱਚ ਨੈਗੇਟਿਵ ਵਿਚਾਰ ਆਉਂਦੇ ਆ, ਉਹਨਾਂ ਨੂੰ ਪੋਜ਼ੀਟਿਵ 'ਚ ਬਦਲ ਦਈਏ, ਕਿਉਂਕਿ ਜਿਵੇਂ ਦੇ ਆਪਣੇ ਵਿਚਾਰ ਹੋਣਗੇ, ਉਹੇ ਜਿਹੀ ਆਪਣੀ ਜ਼ਿੰਦਗੀ ਹੈ ਜਿਹੜੀ ਬਣਦੀ ਤੁਰੀ ਜਾਊਗੀ। ਇਹ ਸੀ The Secret ਕਿਤਾਬ ਬਾਰੇ ਗੱਲਬਾਤ। ਬਾਕੀ ਜੇ ਤੁਸੀਂ ਇਸ ਕਿਤਾਬ ਨੂੰ ਪੂਰੀ ਪੜ੍ਹੋਗੇ, ਡਿਟੇਲ 'ਚ ਪੜ੍ਹੋਗੇ, ਤਾਂ ਤੁਹਾਨੂੰ ਹੋਰ ਵੀ ਕਿੰਨੀਆਂ ਚੀਜ਼ਾਂ ਪਤਾ ਲੱਗਣਗੀਆਂ, ਕਿਉਂਕਿ ਇਸ ਵੀਡੀਓ ਦੇ ਵਿੱਚ ਤਾਂ ਆਪਾਂ ਇੱਕ ਇਹਦਾ ਸਾਰ ਅੰਸ਼ ਹੀ ਦੱਸਿਆ ਗਾ, ਇਹਦੀ ਇੱਕ ਆਪਾਂ ਸੰਖੇਪ 'ਚ ਗੱਲਬਾਤ ਕੀਤੀ ਆ ਕਿ ਇਹ ਕਿਤਾਬ ਕਾਹਦੇ ਬਾਰੇ ਗੱਲਬਾਤ ਕਰਦੀ ਹੈ। ਉਮੀਦ ਆ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ, ਤੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ।